ਸੋ ਖੰਨਾ ਦੇ ਪਿੰਡ ਮਾਜਰੀ ਰਸੂਲੜਾ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ, ਜਦੋਂ ਖਬਰ ਆਈ ਕਿ 30 ਸਾਲਾ ਨਵਜੋਤ ਸਿੰਘ ਔਜਲਾ ਦੀ ਦੁਬਈ ਦੇ ਵਿੱਚ ਮੌਤ ਹੋ ਗਈ ਹੈ। ਨਵਜੋਤ ਉਸਦੇ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਤੇ ਉਸਦੀ ਮੌਤ ਦੀ ਖਬਰ ਸੁਣ ਕੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ, ਜਿਸ ਦੇ ਨਾਲ ਸਾਰਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਨੇ। ਸੋ ਪਿੰਡ ਵਾਸੀਆਂ ਨੇ ਦੱਸਿਆ ਕਿ ਨਵਜੋਤ ਲਗਭਗ 4 ਸਾਲ ਪਹਿਲਾਂ ਦੁਬਈ ਗਿਆ ਸੀ ਤੇ ਕਦੇ-ਕਦੇ ਘਰ ਆਉਂਦਾ ਸੀ, ਪਰ ਇਸ ਵਾਰ ਉਹ 2 ਮਹੀਨੇ ਪਹਿਲਾਂ ਚਲਾ ਗਿਆ ਸੀ ਤੇ 28 ਅਕਤੂਬਰ ਯਾਨੀ ਕਿ ਅੱਜ ਦੇ ਦਿਨ ਉਸਨੇ ਵਾਪਸ ਆਉਣਾ ਸੀ। ਤਾਂ ਪਰਿਵਾਰ ਦੇ ਅਨੁਸਾਰ ਜ਼ਮੀਨ ਦੀ ਘਾਟ ਕਾਰਨ ਪੁੱਤਰ ਹੱਥੀਂ ਮਜ਼ਦੂਰੀ ਕਰਨ ਦੇ ਲਈ ਦੁਬਈ ਗਿਆ ਸੀ। ਉਸ ਦਾ ਪਿਤਾ ਖੇਤੀ ਅਤੇ ਪਸ਼ੂ ਪਾਲਣ ਦਾ ਕੰਮ ਕਰਦਾ ਹੈ। ਸੋ 26 ਅਕਤੂਬਰ ਨੂੰ ਦੁਬਈ ਦੇ ਵਿੱਚ ਉਸਦੇ ਦੋਸਤਾਂ ਨੇ ਅਚਾਨਕ ਫੋਨ ਕਰਕੇ ਸੂਚਿਤ ਕੀਤਾ ਕਿ ਨਵਜੋਤ ਉਸਦੇ ਕਮਰੇ ਦੇ ਵਿੱਚ ਮ੍ਰਿਤਕ ਪਾਇਆ ਗਿਆ ਹੈ। ਪਰਿਵਾਰ ਨੂੰ ਵਿਸ਼ਵਾਸ ਨਹੀਂ ਸੀ ਤੇ ਬਾਅਦ ਦੇ ਵਿੱਚ ਦੋਸਤਾਂ ਨੇ ਖੁਲਾਸਾ ਕੀਤਾ ਕਿ ਮੌਤ ਦਾ ਕਾਰਨ ਦਿਲ ਦਾ ਦੌਰਾ ਸੀ, ਪਰ ਅਸਲ ਕਾਰਨ ਅਜੇ ਵੀ ਸਪਸ਼ਟ ਨਹੀਂ ਹੈ। ਸੋ ਨਵਜੋਤ ਆਪਣੇ ਪਿੱਛੇ ਆਪਣੇ ਬਜ਼ੁਰਗ ਮਾਤਾ-ਪਿਤਾ, ਆਪਣੀ ਪਤਨੀ ਤੇ ਇੱਕ ਛੋਟਾ ਪੁੱਤਰ ਛੱਡ ਗਿਆ ਹੈ। ਜਿਵੇਂ ਹੀ ਇਹ ਖਬਰ ਘਰ ਪਹੁੰਚੀ, ਬਜ਼ੁਰਗ ਮਾਤਾ-ਪਿਤਾ ਦੀ ਹਾਲਤ ਵਿਗੜ ਗਈ। ਮਾਂ ਬੇਆਰਾਮ ਹੈ, ਜਦੋਂ ਕਿ ਪਿਤਾ ਵਾਰ-ਵਾਰ ਪੁੱਛਦਾ ਹੈ ਕਿ ਹੁਣ ਅਸੀਂ ਕਿਸ ਤੇ ਨਿਰਭਰ ਰਵਾਂਗੇ। ਪਿੰਡ ਵਾਸੀਆਂ ਨੇ ਪਰਿਵਾਰ ਨੂੰ ਦਿਲਾਸਾ ਦਿੱਤਾ ਹੈ ਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਨਵਜੋਤ ਦੀ ਲਾਸ਼ ਨੂੰ ਜਲਦ ਭਾਰਤ ਵਾਪਸ ਲਿਆਂਦਾ ਜਾਵੇ। ਉੱਥੇ ਉਹਨਾਂ ਕੇਂਦਰ ਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਮੁਸ਼ਕਲ ਸਮੇਂ ਦੌਰਾਨ ਪਰਿਵਾਰ ਨੂੰ ਹਰ ਸੰਭਵ ਸਹਾਇਤਾ ਪ੍ਰਦਾਨ ਕੀਤੀ ਜਾਵੇ, ਤਾਂ ਜੋ ਨਵਜੋਤ ਨੂੰ ਉਸਦੇ ਪਿੰਡ ਦੀ ਮਿੱਟੀ ਦੇ ਵਿੱਚ ਅੰਤਿਮ ਵਿਦਾਇਗੀ ਦਿੱਤੀ ਜਾ ਸਕੇ।
ਕੀ ਨਾਮ ਤੁਹਾਡਾ?
ਅਮਰੀਕ ਸਿੰਘ ਜੀ।
ਤੇ ਤੁਹਾਡਾ ਕੌਣ ਸੀਗਾ ਜਿਨ੍ਹਾਂ ਦੀ ਡੈਥ ਹੋਈ?
ਮੇਰਾ ਬੇਟਾ ਜੀ।
ਤੇ ਕਿਹੜੀ ਜਗ੍ਹਾ ਡੈਥ ਹੋਈ ਹੈ?
ਇਹ ਦੁਬਈ ਹੋਈ ਹੈ ਜੀ।
ਕਿੰਨੇ ਕੁ ਸਮੇਂ ਤੋਂ ਉੱਥੇ ਗਿਆ ਹੋਇਆ ਸੀ?
ਇਹ ਦੋ ਢਾਈ ਦੋ ਕੁ ਮਹੀਨੇ ਤੋਂ ਗਿਆ ਸੀ ਜੀ।
ਤੇ ਕੰਮ ਕਾਰ ਲਈ ਗਿਆ ਸੀਗਾ, ਕੰਮ ਲਈ
ਇਹ ਵਿਜ਼ਟਰ ਵੀਜ਼ੇ 'ਤੇ ਗਿਆ ਸੀ ਜੀ।
ਤੇ ਕਦੋਂ ਵਾਪਸ ਕਦੋਂ ਆਉਣਾ?
ਕੱਲ੍ਹ 28 ਤਰੀਕ ਨੂੰ ਫਲਾਈਟ ਸੀ, ਸਵੇਰੇ ਰਾਤ ਸ਼ਾਮ 9 ਵਜੇ ਉਤਰਨਾ ਸੀ ਅੰਮ੍ਰਿਤਸਰ ਉਹਨੇ।
ਮੈਰਿਡ ਸੀਗੇ?
ਹਾਂਜੀ ਹਾਂ, ਮੈਰਿਡ ਸੀਗੇ, ਇੱਕ ਬੇਟਾ।
ਕੀ ਨਾਮ ਕੀ?
ਨਵਜੋਤ ਸਿੰਘ ਜੀ।
ਉਮਰ ਕਿੰਨੀ ਕੁ ਹੈ ਜੀ?
ਉਮਰ 35 ਹੈ ਜੀ।
ਤੇ ਪਤਾ ਕਿਵੇਂ ਲੱਗਿਆ ਤੁਹਾਨੂੰ ਇਸ
ਸਾਨੂੰ ਜੀ 26 ਤਰੀਕ ਨੂੰ ਸ਼ਾਮ ਨੂੰ 5 ਵਜੇ ਉੱਥੋਂ ਬੰਦੇ ਦਾ ਫੋਨ ਆਇਆ ਵੀ ਰਾਤ ਨੂੰ ਅਸੀਂ ਇਕੱਠੇ ਪਏ ਹਾਂ ਰੋਟੀ ਖਾ ਕੇ ਕਮਰੇ 'ਚ। ਸੁਬਾਹ ਜਦੋਂ ਅਸੀਂ ਉੱਠੇ ਹਾਂ ਤੇ ਤੁਹਾਡਾ ਬੇਟਾ ਉੱਠਿਆ ਨਹੀਂ, ਅਸੀਂ ਉਠਾ ਲਿਆ ਜਾਂ ਦੇਖਿਆ ਇਹ ਡੈਥ ਹੋਈ ਸੀ।
ਕਿੰਨੇ ਬੱਚੇ ਨੇ ਉਹਨਾਂ ਦੇ?
ਇੱਕ ਬੇਟਾ ਹੀ ਹੈ ਜੀ।
ਕਿੰਨੇ ਸਾਲ ਦਾ?
ਉਹ 4, 4, 5, 5 ਸਾਲ ਦਾ ਜੀ।
ਇੱਥੇ ਕੀ ਕੰਮ ਕੀ ਕਰਦਾ ਸੀ ਇੱਥੇ?
ਇੱਥੇ ਵੀ ਕਦੇ ਕੰਮ ਲੱਗੇ, ਪ੍ਰਾਈਵੇਟ ਜੌਬ ਤੇ ਕੰਮ ਕਰਦਾ ਸੀਗਾ ਪਹਿਲਾਂ, ਤਿੰਨ ਚਾਰ ਵਾਰ ਉੱਥੇ ਦੁਬਈ ਜਾ ਕੇ ਆਇਆ।
ਤੇ ਹੁਣ ਜਿਹੜੀ ਉਹਦੀ ਮ੍ਰਿਤਕ ਦੇਹ ਹੈ, ਉਹ ਕਦੋਂ ਤੱਕ ਭਾਰਤ ਪਹੁੰਚੂਗੀ?
ਉਹਦਾ ਜੀ ਕੋਈ ਕਾਗਜ਼ਾਂ ਪੂਰੀ ਹੋਣ ਤੋਂ 2-3 ਦਿਨ ਲੱਗ ਜਾਣਗੇ ਜੀ ਅਜੇ।
ਸਰਕਾਰ ਤੋਂ ਕੋਈ ਮੰਗ ਚਾਹੁੰਦੇ ਹੋ ਵੀ ਕਿਸੇ ਤਰ੍ਹਾਂ ਦੀ ਵੀ ਬੋਡੀ ਲੈਣ 'ਚ ਥੋੜ੍ਹੀ ਮਦਦ ਹੋ ਜਾਵੇ?
ਸਰਕਾਰ ਜੇ ਸਾਡੀ ਕੋਈ ਮਦਦ ਕਰ ਸਕਦੇ ਹੈ, ਸਰਕਾਰ ਕਰੇ ਜੀ ਸਾਡੀ, ਕੋਈ ਸਾਡੇ ਵਾਸਤੇ ਔਖਾ ਜੀ ਕੰਮ ਇਹ।
ਕੀ ਨਾਮ ਹੈ ਜੀ ਤੁਹਾਡਾ?
ਆਪਣੇ ਆਪ ਅਮਰ ਸਿੰਘ।
ਤੇ ਤੁਹਾਡੇ ਪਿੰਡ ਦੇ ਜਿਹੜੇ ਮੁੰਡੇ ਦੀ, ਨੌਜਵਾਨ ਦੀ ਡੈਥ ਹੋਈ ਹੈ, ਤੇ ਕਿੱਦਾਂ ਹੋਈ ਹੈ, ਕੁਝ ਪਤਾ ਲੱਗਿਆ ਜੀ?
ਇਹ ਮੁੰਡਾ ਬਾਹਰ ਗਿਆ ਹੋਇਆ ਸੀ, ਕਹਿੰਦੇ ਵੀ ਅੱਜ ਆ ਕੱਲ ਨੂੰ ਛੁੱਟੀ ਆਉਣਾ ਸੀ ਇਹਨੇ ਉਰੇ।
ਤੇ ਕਿੱਦਾਂ ਦਾ?
ਵਧੀਆ ਮੁੰਡਾ ਸੀਗਾ, ਜਾਣੀ ਸਾਊ ਸੀ, ਸਾਰੇ ਸਾਰੇ ਮੁੰਡੇ ਸਾਊ ਨੇ।
ਜਾਣ ਕਿੰਨਾ ਕੁ ਤੁਹਾਡੇ ਪਰਿਵਾਰ ਨਾਲ ਕਿੰਨੀ ਕੁ ਨੇੜਤਾ ਸੀ?
ਉਹ ਇਹ ਤਾਂ ਬਹੁਤ ਚਿਰ ਦੇ ਵਰਤਦੇ ਆ ਜੀ, ਸਾਨੂੰ ਤਾਂ ਮੈਂ ਕਹਿੰਦਾ 50 ਸਾਲ ਹੋ ਗਏ ਇਹਨਾਂ ਦੇ ਇਕੱਠੇ ਗੋਭੀ ਲਾਉਂਦੇ ਰਹੇ ਆ ਅਸੀਂ। ਆਹ ਮਿੱਲਾਂ ਕੋ ਇਹਨਾਂ ਦੀ ਜ਼ਮੀਨ ਹੁੰਦੀ ਸੀ ਸਾਰੀ।
ਪਰਿਵਾਰ ਨਾਲ ਹੁਣ ਤੁਹਾਡੀ ਜਿਹੜੀ ਹੈਗੀ ਹੈ ਕਾਫੀ ਨੇੜਤਾ ਤੁਸੀਂ ਦੱਸੀ ਹੈ, ਤੇ ਕਿੰਨਾ ਕੁ ਹੁਣ ਜਿਹੜਾ ਪਰਿਵਾਰ ਤੇ ਇਸ ਸਮੇਂ ਦੁੱਖਾਂ ਦਾ ਪਹਾੜ ਗਿਰ ਗਿਆ, ਮੁੰਡੇ ਦਾ ਕਿੱਦਾਂ ਦਾ ਸੁਭਾਅ ਸੀ?
ਮੁੰਡਾ ਬਹੁਤ ਵਧੀਆ ਸੀਗਾ, ਸਾਰੇ ਮੁੰਡੇ ਵਧੀਆ ਨੇ ਜੀ। ਇਹ ਆਹ ਨਹੀਂ ਹੋਇਆ, ਪੱਟੀਆਂ ਡੈਰੀ 'ਚ ਲੱਗਾ, ਸਾਰੇ ਇਕੱਠੇ ਹੀ ਰਹਿੰਦੇ ਸੀ, ਉੜ ਕੇ ਤਾਂ ਮਿਲਦੇ ਸੀ ਇਹ। ਹੱਥਾਂ ਦਾ ਪਲੇ ਹੋਏ ਨੇ ਜੀ ਸਾਡੇ ਨਿੱਕੇ ਨਿੱਕੇ ਇਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਅਵਤਾਰ ਸਿੰਘ।
ਤੇ ਤੁਸੀਂ ਕੀ ਲੱਗਦੇ ਹੋ ਜਿਹੜਾ ਲੜਕੇ ਦੀ ਡੈਥ?
ਮੈਂ ਉਹਦਾ ਚਾਚਾ ਹੀ ਲੱਗਦਾ ਜੀ।
ਅੱਛਾ, ਕੀ ਕਾਰਨ ਬਣਿਆ ਇਹਦਾ?
ਇਹ ਕਾਰਨ ਇਹ ਕੰਪਨੀ ਨੇ ਉੱਧਰ ਦੁਬਈ ਭੇਜਿਆ ਸੀਗਾ, ਅੱਗੇ ਵੀ ਜਾਂਦਾ ਸੀਗਾ 4-5 ਸਾਲ ਤੋਂ, ਲੇਕਿਨ ਹੁਣ ਡੇਢ ਮਹੀਨੇ ਤੋਂ ਕੰਪਨੀ ਨੂੰ ਕੋਈ ਤਨਖਾਹ ਨਹੀਂ ਦੇ ਰਹੀ ਸੀਗੀ। ਉਹਦਾ ਜਿਹੜਾ ਖਰਚਾ ਸੀਗਾ ਇੱਧਰ ਉਹਦੇ ਮਾਂ-ਬਾਪ ਭੇਜ ਰਹੇ ਸੀਗੇ ਜੀ, ਤੇ ਇਸ ਗੱਲ ਦੀ ਉਹ ਬੱਚਾ ਹੋ ਸਕਦਾ ਟੈਨਸ਼ਨ ਲੈ ਗਿਆ ਜੀ।
ਤੇ ਕਿੰਨੀ ਕੁ ਉਮਰ ਦਾ ਸੀਗਾ?
ਉਮਰ ਤਕਰੀਬਨ 30-32 ਸਾਲ ਦਾ ਸੀਗਾ ਜੀ। ਹਾਂਜੀ।
ਤੇ ਏਜੰਟ ਨੇ ਕੀ ਕਹਿ ਕੇ ਭੇਜਿਆ ਸੀ, ਤਾਂ ਕੁਝ ਪਤਾ ਹੈ?
ਉਹਨਾਂ ਨੇ ਅੱਗੇ ਵੀ ਜਾਂਦਾ ਜੀ, ਅੱਗੇ ਤਨਖਾਹ ਦਿੰਦੇ ਨੇ ਜੀ, ਪਰ ਲੇਕਿਨ ਹੁਣ ਪਤਾ ਨਹੀਂ ਕੀ ਗੱਲ ਹੋਈ ਆ, ਕੰਪਨੀ ਉੱਧਰ ਤੋਂ ਤਨਖਾਹ ਮਤਲਬ ਕਿ ਦੇ ਨਹੀਂ ਰਹੇ ਸੀਗੇ ਉਹਨੂੰ ਡੇਢ ਮਹੀਨੇ ਤੋਂ, ਤੇ ਉਹਦੇ ਖਰਚਾ ਜਿਹੜਾ ਉਹਦੇ ਮਾਂ-ਬਾਪ ਦੇ ਰਹੇ ਸੀਗੇ ਜੀ ਇੱਧਰੋਂ।
ਪਹਿਲਾਂ ਵੀ ਕਦੀ ਗਿਆ ਦੁਬਈ ਇਹ?
ਉਹਨੂੰ 5 ਸਾਲ ਹੋ ਗਏ ਜੀ ਜਾਂਦੇ ਨੂੰ।
ਜਾਂਦਾ ਜਾਂ ਨਹੀਂ?
ਹਾਂ, ਕਿ ਜਾਂਦਾ ਜੀ, ਵਧੀਆ ਜਾਂਦਾ ਸੀਗਾ, ਦਿਨ ਤਿਉਹਾਰ ਨੂੰ ਮੁੜ ਕੇ ਆਉਂਦਾ ਸੀਗਾ ਜੀ, ਛੁੱਟੀ ਆਉਂਦਾ ਸੀਗਾ ਇੱਕ ਮਹੀਨੇ ਦੀ, ਫੇਰ ਚਲੇ ਜਾਂਦਾ ਸੀਗਾ ਜੀ, ਕੋਈ ਗੱਲਬਾਤ ਨਹੀਂ ਸੀਗੀ, ਵਧੀਆ ਜਾਂਦਾ ਸੀਗਾ ਜੀ, ਆਉਂਦਾ ਸੀਗਾ।
ਪਰਿਵਾਰ ਨਾਲ ਹੁਣ ਤੁਹਾਡੀ ਗੱਲਬਾਤ ਹੋਈ ਹੈ ਕਿਸੇ ਤਰ੍ਹਾਂ ਦੀ ਵੀ ਕਦੋਂ ਤੱਕ ਉਹਦੀ ਕੋਈ ਬੋਡੀ ਵਗੈਰਾ ਕਦੋਂ ਤੱਕ?
ਇੱਧਰੋਂ ਜੀ ਉਹਨਾਂ ਦਾ ਜਿਹੜਾ ਜੀਜਾ ਜੀ ਨੇ ਉਹ ਜਾਣਗੇ ਜੀ, ਉਹ ਜਾ ਕੇ ਉਹਦੀ ਜਿਹੜੀ ਦੇਹ ਆ ਉਹ ਲੈ ਕੇ ਆਉਣਗੇ। ਹਾਂਜੀ।